ਲਾਈਵ ਹੋਏ ਆ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੇ ਚੋਣਾਂ ਦੇ ਨਤੀਜੇ ਆਏ ਨੇ, ਉਹਦੇ ਵਿੱਚ ਆਮ ਪਾਰਟੀ ਦੀ ਜਿੱਤ ਹੋਈ ਹੈ, ਪਰ ਇਹ ਵੀ ਕਹਿ ਸਕਦੇ ਹਾਂ ਕਿ ਲੋਕ ਪੰਥਕ ਵੀ ਨੇ। ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸਰਕਾਰ ਲਿਆਉ ਲੋਕ ਲਿਆਉਣਾ ਚਾਹੁੰਦੇ ਨੇ, ਤਾਂ ਇਸੇ ਕਰਕੇ ਭਾਈ ਜਿਹੜਾ ਬਾਈ ਮਨਦੀਪ ਸਿੰਘ ਹੈ, ਉਹਨੂੰ ਲਗਭਗ ਵੀਹ ਪੱਚੀ ਹਜ਼ਾਰ ਦੇ ਵੋਟਾਂ ਆਸ-ਪਾਸ ਪੈ ਗਈਆਂ ਨੇ, ਕਿਉਂਕਿ ਇੰਨੇ ਲੋਕ ਉਹਨੂੰ ਚਾਹੁੰਦੇ ਨੇ, ਕਿਉਂਕਿ ਨਾ ਤਾਂ ਉਹਨਾਂ ਦਾ ਕੋਈ ਬੈਕਗਰਾਉਂਡ ਕੋਈ ਇਹ ਕੋਈ ਪੋਲੀਟੀਕਲ ਹੈ, ਨਾ ਕਿਸੇ 'ਚ। ਮੰਨ ਲਓ ਇਹ ਇੱਕ ਇੱਕ ਪੰਥ ਦੇ ਨਾਮ 'ਤੇ ਵੋਟਾਂ ਪਈਆਂ ਇਹਨਾਂ ਨੂੰ ਜਿਹੜੀ ਤਰਨ ਤਾਰਨ ਦੇ ਵਿੱਚੋਂ। ਅਤੇ ਉਸ ਤੋਂ ਬਾਅਦ ਹੁਣ ਗੱਲ ਕਰਦੇ ਆਪਾਂ ਜਿਹੜਾ ਆਮ ਪਾਰਟੀ ਜਿੱਤੀ ਕਿਸ ਤਰ੍ਹਾਂ ਹੈ, ਕਿਉਂਕਿ ਆਮ ਪਾਰਟੀ ਦੇ ਖਿਲਾਫ ਜਿਹੜਾ ਤਰਨ ਤਾਰਨ ਦੇ ਵਿੱਚ ਟੀਚਰਾਂ ਨੇ ਵੀ ਧਰਨਾ ਲਾਇਆ, ਇਹਨਾਂ ਦੇ ਜਿਹੜੇ ਮੁਹੱਲਾ ਕਲੀਨਿਕ ਦੇ ਜਿਹੜੇ ਪਰਚ ਉੱਥੋਂ ਦੇ ਸਟਾਫ ਮੈਂਬਰ ਨੇ, ਉਹਨਾਂ ਨੇ ਜਾ ਕੇ ਧਰਨਾ ਲਾਇਆ, ਜਿਨ੍ਹਾਂ ਨੂੰ ਇਹਨਾਂ ਨੂੰ ਟੀਚਰਾਂ ਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਅਸੀਂ ਨੌਕਰੀ ਦਿਆਂ, ਉਹਨਾਂ ਨੇ ਜਾ ਕੇ ਵੀ ਧਰਨਾ ਲਾਇਆ, ਕਿਸਾਨਾਂ ਨੇ ਧਰਨਾ ਲਾਇਆ, ਮਜ਼ਦੂਰ, ਮੰਨ ਲਓ ਕੋਈ ਕੋਈ ਵਰਗ ਇਹੋ ਜਿਹਾ ਨਹੀਂ ਹੈ ਜਿਹੜਾ ਕਿ ਤਰਨ ਤਾਰਨ ਚੋਣਾਂ ਦੇ ਵਿੱਚ ਇਹਨਾਂ ਦਾ ਭੰਡੀ ਪ੍ਰਚਾਰ ਰੋਕਣ ਵਾਸਤੇ ਅਤੇ ਉੱਥੋਂ ਦੇ ਲੋਕਾਂ ਨੂੰ ਕਹਿਣ ਵਾਸਤੇ ਵੀ ਤੁਸੀਂ ਝਾੜੂ ਵਾਲੇ ਨੂੰ ਨਾ ਵੋਟਾਂ ਪਾਇਓ ਅਤੇ ਇਹ ਤੁਸੀਂ ਹੋਰ ਜਿਹਨੂੰ ਮਰਜ਼ੀ ਵੋਟ ਪਾਇਓ, ਪਰ ਇਹਨਾਂ ਨੂੰ ਵੋਟ ਨਾ ਪਾਇਓ। ਪਰ ਇੰਨੇ ਮੰਨ ਲਓ ਲੋਕ ਇਹਨਾਂ ਦੇ ਬਰਖਲਾਫ ਹੋਣ ਦੇ ਬਾਵਜੂਦ ਵੀ ਉੱਥੇ ਜਿੱਤੇ ਕਿਉਂ ਨੇ? ਕਿਉਂਕਿ ਲੋਕ ਉੱਥੋਂ ਦੇ ਲੋਕ ਦੇ ਮਨਾਂ ਦੇ ਵਿੱਚ ਇੱਕੋ ਇੱਕ ਗੱਲ ਸੀ ਵੀ ਸਾਲ ਇੱਕ ਪਿਆ, ਵੀ ਸਾਲ ਦੇ ਵਿੱਚ ਜਿਹੜਾ ਕੋਈ ਕੰਮ ਰੁਕਿਆ ਹੋਇਆ ਉਹ ਲਗਭਗ ਹੋ ਜਾਏਗਾ ਪੂਰਾ। ਜੇਕਰ ਅਸੀਂ ਇਹਨੂੰ ਨਹੀਂ ਜਿਤਾਉਂਦੇ ਆ ਤਾਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਰਾਜ਼ ਹੋ ਜਾਊਗਾ ਵੀ ਸਾਨੂੰ ਤਰਨ ਤਾਰਨ ਦੇ ਲੋਕਾਂ ਨੇ ਜਿਤਾਇਆ ਨਹੀਂ, ਅਤੇ ਕੰਮ ਉੱਥੇ ਦੇ ਉੱਥੇ ਠੱਪ ਹੋ ਜਾਣਗੇ। ਇਸੇ ਕਰਕੇ ਮੰਨ ਲਓ ਇਹ ਮੇ ਮੇਰੇ ਹਿਸਾਬ ਨਾਲ ਤਾਂ ਪਾਰਟੀ ਜਿਹੜੀ ਇਹਨਾਂ ਦੀ ਸਰਕਾਰ ਬਣੀ ਹੈ, ਉੱਥੇ ਹਰਮੀਤ ਸਿੰਘ ਸੰਧੂ ਐਮ ਐਲ ਏ ਬਣੇ ਨੇ, ਇਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੈ। ਬਾਕੀ ਤੁਹਾਡਾ ਕੀ ਵਿਚਾਰ ਹੈ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ। ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਵਿੱਚ ਜੇਕਰ ਪੰਥ ਖਾਲਸਾ ਰਾਜ ਦੀ ਸਰਕਾਰ ਲਿਆਉਣੀ ਹੈ ਤਾਂ ਮੇਰੇ ਹਿਸਾਬ ਨਾਲ ਤਾਂ ਸਾਰੇ ਪੰਥਕ ਪਾਰਟੀਆਂ ਨੂੰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਨਾਲ ਜੁੜੇ ਨੇ ਲੋਕਾਂ ਨੂੰ, ਤੇ ਅਕਾਲੀ ਦਲ ਜਿਹੜੇ ਬਾਦਲ ਬਾਦਲ ਮਤਲਬ ਕਹਿ ਸਕਦੇ ਹਾਂ ਬਾਦਲ ਹੋਰੀ, ਇਹਨਾਂ ਸਾਰਿਆਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਫਿਰ ਜਾ ਕੇ ਪੰਜਾਬ ਦੇ ਵਿੱਚ ਖਾਲਸਾ ਰਾਜ ਸਥਾਪਿਤ ਖਾਲਸਾ ਰਾਜ ਦੀ ਸਰਕਾਰ ਬਣਾਉਣ ਦੇ ਵਿੱਚ ਕਿਸੇ ਕੋਈ ਇਹੋ ਜਿਹਾ ਮਾਈ ਦਾ ਲਾਲ ਨਹੀਂ ਕਰ ਜਿਹੜਾ ਰੋਕ ਸਕੇ ਯਾਰ। ਨਾਲੇ ਵੱਧ ਤੋਂ ਵੱਧ ਸੀਟਾਂ ਨਾਲ ਇਹਨਾਂ ਦੀ ਸਰਕਾਰ ਬਣੂਗੀ। ਤਾਂ ਅੱਜ ਮੈਂ ਇਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਹਾਂ, ਜੇਕਰ ਪੰਜਾਬ ਦੇ ਵਿੱਚ ਆਪਾਂ ਖਾਲਸਾ ਰਾਜ ਇਹ ਇਸ ਤਰ੍ਹਾਂ ਜੇ ਜੇ ਇਸ ਤਰ੍ਹਾਂ ਅਲੱਗ-ਅਲੱਗ ਤੁਰੇ ਫਿਰੇ ਨਾ, ਕਿਉਂਕਿ ਲਗਭਗ ਜਿਵੇਂ ਵੋਟਾਂ ਪੰਜ ਹਜ਼ਾਰ ਨੇ, ਪੰਜ ਹਜ਼ਾਰ ਦੇ ਵਿੱਚੋਂ ਦੋ ਸਰਕਾਰ ਦੋ ਸਰਕਾਰ ਨੇ, ਜਿਵੇਂ ਕਾਂਗਰਸ ਦੀ ਲਾ ਲਓ, ਜਿਵੇਂ ਝਾੜੂ ਵਾਲੇ ਦੀ ਲਾ ਲਓ, ਮਗਰ ਬਚੀਆਂ ਤਿੰਨ ਪੰਥਕ ਨੇ, ਪਰ ਹੈਗੇ ਉਹ ਅਲੱਗ-ਅਲੱਗ।
ਇਕੱਠੇ ਨਹੀਂ ਨਾ। ਇਸੇ ਕਰਕੇ ਤੁਹਾਡੀਆਂ ਵੋਟਾਂ ਜਿਹੜੀਆਂ ਪੰਥਕ ਜਿਹੜੀਆਂ ਵੋਟਾਂ ਹੁੰਦੀਆਂ ਨੇ, ਉਹ ਆਪਸ ਵਿੱਚ ਵੰਡੀਆਂ ਜਾਂਦੀਆਂ ਨੇ। ਕੋਈ ਇਸ ਧੜੇ 'ਚ ਪੈ ਗਿਆ, ਕੋਈ ਹੁਣ ਬਾਈ ਮਨਦੀਪ ਸਿੰਘ ਨੂੰ ਵੋਟਾਂ ਪੈ ਗਈਆਂ, ਨਾਲ ਸਿਮਰਨ ਜਿਹੜੀਆਂ ਦੂਸਰੇ ਅਕਾਲੀ ਦਲ ਨੂੰ ਕਿੰਨੀ ਵੋਟ ਪਈ ਹੈ, ਕਿਉਂਕਿ ਉਮੀਦ ਹੈ ਨਹੀਂ ਸੀ ਵੀ ਦੂਜੇ ਨੰਬਰ 'ਤੇ ਆ ਜਾਣਗੇ। ਹੁਣ ਇਸ ਟਾਈਮ ਦੂਜੇ ਨੰਬਰ 'ਤੇ ਆਏ ਨੇ ਤੇ ਅੱਜ ਉਹਨਾਂ ਦੇ ਜਿਹੜੀ ਚਿਹਰਾ ਚਿਹਰਿਆਂ ਦੇ ਉੱਤੇ ਰੌਣਕ ਹੈ, ਸੁਖਬੀਰ ਸਿੰਘ ਬਾਦਲ ਦੇ ਚਿਹਰੇ ਦੇ ਉੱਤੇ, ਉਹ ਇਸੇ ਕਰਕੇ ਹੈ ਵੀ ਸਾਨੂੰ ਕਿਤੇ ਕਿੱਥੇ ਅਸੀਂ ਪੰਜਵੇਂ ਛੇਵੇਂ ਨੰਬਰ 'ਤੇ ਹੁੰਦੇ ਤੇ ਸਾਡਾ ਹੁਣ ਜਿਹੜਾ ਹੁਣ ਸਾਡਾ ਜਿਹੜਾ ਹੁਣ ਅਸੀਂ ਦੂਜੇ ਨੰਬਰ 'ਤੇ ਆ ਗਏ ਹਾਂ। ਇਸੇ ਕਰਕੇ ਉਹਨਾਂ ਦੇ ਵੀ ਇੱਕ ਦੇ ਮਨ ਦੇ ਵਿੱਚ ਇੱਕ ਖੁਸ਼ੀ ਵੀ ਹੈ। ਹਾਂ ਬਾਈ, ਇੱਕ ਲਿਖਦੇ ਨੇ ਅਕਾਲ ਸੈ, ਕੀ ਲਿਖਿਆ ਸੈਨ ਹੀ, ਚਲੋ ਕੋਈ ਸਮਝ ਨਹੀਂ ਆਈ। ਹਾਂ, ਜੇਕਰ ਸਾਰੇ ਪੰਥਕ ਮੰਨ ਲਓ ਸਾਰੇ ਪੰਥ ਦੇ ਜਿਹੜੇ ਪਹਿਰੇਦਾਰ ਨੇ, ਪੰਜਾਬ ਦੇ ਲੋਕ ਵੀ ਉਹਨਾਂ ਨੂੰ ਜ਼ਰੂਰ ਵੋਟਾਂ ਪਾਉਣਗੇ ਜੇਕਰ ਇਕੱਠੇ ਹੋਣਗੇ ਤਾਂ। ਇਕੱਠੇ ਹੋਣਗੇ ਤਾਂ ਵੋਟਾਂ ਦੀ ਗਿਣਤੀ ਇਹਨਾਂ ਦੀ ਆਟੋਮੈਟਿਕ ਵੱਧ ਜਾਣੀ ਹੈ। ਤਾਂ ਜੇਕਰ ਨਹੀਂ ਵੱਧਦੀ ਤਾਂ ਐਵੇਂ, ਕਿਉਂਕਿ ਸਰਕਾਰਾਂ ਨੂੰ ਇਹ ਬੜਾ ਇੱਕ ਵੱਡਾ ਫਾਇਦਾ ਹੁੰਦਾ ਹੈ। ਇੱਧਰੋਂ ਮਾਈ ਬਾਈ ਮਨਦੀਪ ਸਿੰਘ ਖੜ੍ਹਾ ਹੋ ਗਿਆ, ਦੂਜੇ ਪਾਸੇ ਬਾਦਲ ਖੜ੍ਹੇ ਹੋ ਗਏ, ਕੋਈ ਹੋਰ ਪਾਰਟੀ ਖੜ੍ਹੀ ਹੋ ਗਈ, ਪੰਥਕ ਪਾਰਟੀ ਖੜ੍ਹੀ ਹੋ ਗਈ, ਤਾਂ ਇਹ ਵੋਟਾਂ ਆਪਸ ਵਿੱਚ ਵੰਡੀਆਂ ਜਾਂਦੀਆਂ। ਜਦੋਂ ਵੰਡੀਆਂ ਗਈਆਂ ਤਾਂ ਮੰਨ ਲਓ ਉਹਦੇ 'ਚ ਸਰਕਾਰ ਨੂੰ ਫਾਇਦਾ ਲਾਜ਼ਮੀ ਹੁੰਦਾ। ਇਹ ਗੱਲਾਂ ਨੂੰ ਮੰਨ ਲਓ ਆਪਾਂ ਨੂੰ ਧਿਆਨ ਇਹ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਸਾਰੇ ਅਸੀਂ ਇਕੱਠੇ ਹੋ ਕੇ ਜੇਕਰ ਖਾਲਸੇ ਰਾਜ ਦੀ ਪੰਜਾਬ ਦੀ ਸਰਕਾਰ ਲਿਆਉਣੀ ਹੈ ਤਾਂ ਇਹਨਾਂ ਨੂੰ ਇਕੱਠੇ ਹੋਣ ਦੀ ਬਹੁਤ ਜ਼ਰੂਰਤ ਹੈ। ਲੋਕ ਤਾਂ ਹੁਣ ਲੋਕ ਤਾਂ ਕੋਈ ਉਹਦੇ ਨਾਲ ਜੁੜੇ ਨੇ, ਕੋਈ ਦੂਜੀ ਪਾਰਟੀ ਨਾਲ ਜੁੜੇ ਨੇ। ਸਰਕਾਰ ਹੁਣ ਜੇ ਹਿਸਾਬ ਲਾਈਏ ਨਾ, ਸਰਕ ਇੰਨੀਆਂ ਕੁ ਬਹੁਤੀਆਂ ਇਹਨਾਂ ਨੂੰ ਝਾੜੂ ਵਾਲੇ ਨੂੰ ਵੋਟਾਂ ਪਈਆਂ ਨਹੀਂ। ਸੌਰੀ, ਇਹ ਲੋਕ ਤਾਂ ਇਹਨਾਂ ਦੇ ਤਕਰੀਬਨ ਛੱਤੀ ਪਰਸੈਂਟ ਇਹਨਾਂ ਦੇ ਹੱਕ ਦੇ ਵਿੱਚ ਵੋਟ ਪਈ ਹੈ, ਬਾਕੀ ਜਿਹੜੀ ਹੈ ਛੱਤੀ ਤੇ ਜਿਹੜੀ ਚੌਂਹਠ ਪਰਸੈਂਟ ਇਹਨਾਂ ਦੇ ਵਰਖਲਾਫ ਨੇ ਲੋਕ। ਅੱਧੇ ਤੋਂ ਜ਼ਿਆਦਾ ਲੋਕ ਝਾੜੂ ਵਾਲੇ ਤੋਂ ਤੰਗ ਨੇ। ਕਿੰਨਾ ਜਿਹੜੇ ਛੱਤੀ ਪਰਸੈਂਟ ਜਿਹੜੀ ਇਹਨਾਂ ਨੂੰ ਵੋਟਾਂ ਪਈ ਆ, ਉਹਦੇ ਵਿੱਚ ਵੀ ਕਿੰਨਾ ਨੇ ਇਹਨਾਂ ਨੂੰ ਧਮ ਧਮਕਾਇਆ ਵੀ ਹੋਣਾ, ਪਰਚਿਆਂ ਦੀ ਵੀ ਰਾਜਨੀਤਿਕ ਹੋਈ ਹੈ, ਪੈਸੇ ਵੀ ਵੰਡੇ ਗਏ ਨੇ, ਸਰਕਾਰੀ ਤੰਤਰ ਦਾ ਵੀ ਉਪਯੋਗ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਉਪਯੋਗ ਕੀਤਾ ਗਿਆ, ਐਮ ਐਲ ਏ ਇਹਨਾਂ ਦੇ ਸਾਰੇ ਜਿਹੜੇ ਉੱਥੇ ਜਾ ਕੇ ਬੈਠ ਗਏ ਨੇ। ਪੂਰਾ ਪ੍ਰਚਾਰ ਅੱਜ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਛੱਤੀ ਪਰਸੈਂਟ ਪਈਆਂ ਨੇ ਤੇ ਚੌਂਹਠ ਪਰਸੈਂਟ ਫਿਰ ਵੀ ਲੋਕ ਇਹਨਾਂ ਦੇ ਖਿਲਾਫ ਨੇ। ਜੇਕਰ ਇਹ ਆਮ ਆਦਮੀ ਜਿਹੜੇ ਕਰ ਪੰਥ ਜਿਹੜੇ ਪੰਥਕ ਨੇ, ਇਹ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ, ਤਾਂ ਹੋਰ ਜਿਵੇਂ ਜਿਹੜੇ ਸਾਰੇ ਪੰਥਕ ਮੰਨ ਲਓ ਇਕੱਠੇ ਹੋ ਜਾਣਗੇ ਤਾਂ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸਰਕਾਰ ਬਣਨ ਨੂੰ ਕੋਈ ਵੀ ਨਹੀਂ ਰੋਕ ਸਕਦਾ ਨਾ। ਤਾਂ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਲੋਕ ਤੁਹਾਡਾ ਸਾਥ ਵੀ ਦੇਣਗੇ। ਪਰ ਤੁਸੀਂ ਜੇਕਰ ਅਲੱਗ-ਅਲੱਗ ਆਪਦਾ ਆਪੋ ਆਪਦਾ ਕੋਈ ਚੱਕੀ ਫਿਰੇ ਝੰਡਾ ਤੇ ਫਿਰ ਇਸ ਤਰ੍ਹਾਂ ਨਹੀਂ ਗੱਲ ਬਣਨੀ ਨਾ। ਇਹ ਗੱਲ ਨੂੰ ਤੁਸੀਂ ਸਮਝੋ। ਹੋਰ ਬਾਈ, ਜੇਕਰ ਆਵਾਜ਼ ਕਲੀਅਰ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ।
ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ ਇਸ ਟਾਈਮ ਲਾਈਵ, ਅਬੋਹਰ ਤੋਂ ਲਾਈਵ ਹਾਂ ਮੈਂ। ਜੇਕਰ ਪੰਥਕ ਸੀਟ ਬਾਰੇ ਕੋਈ ਵੀ ਗੱਲਬਾਤ ਕਰਨਾ ਚਾਹੁੰਦਾ ਤਾਂ ਕਮੈਂਟਾਂ ਜ਼ਰੂਰ ਦੱਸੋ, ਤਾਂ ਤੁਹਾਡਾ ਕਮੈਂਟ ਵੀ ਪੜ੍ਹਿਆ ਜਾਏਗਾ। ਜ਼ਰੂਰ ਨਾਲ ਜੁੜੋ। ਇਸ ਟਾਈਮ ਲਾਈਵ ਡੇਲੀ ਦਾ ਆਪਣਾ ਜਿਹੜਾ ਸ਼ਾਮ ਦਾ ਲਾਈਵ ਹੁੰਦਾ ਸੱਤ ਵਜੇ ਦੇ ਆਸ-ਪਾਸ, ਡੇਲੀ ਆਪਾਂ ਲਾਈਵ ਕਰੀਦਾ ਪੋਲੀਟੀਕਲ ਮੁੱਦਿਆਂ ਤੇ, ਹੋਰ ਜਿਹੜੇ ਜਨਤਕ ਮੁੱਦਿਆਂ ਤੇ, ਹੈ ਨਾ। ਜੇ ਮੈਂ ਹੁਣ ਅੱਜ ਜਿਹੜੀ ਅੱਜ ਮੇਰਾ ਮੇਨ ਮਕਸਦ ਸੀ ਵੀ ਲਾਈਵ ਹੋਣ ਦਾ, ਵੀ ਸਰਕਾਰ ਦੇ ਵਿੱਚ ਇਹ ਜਿਹੜੀ ਪੰਥ ਦੀ ਸਰਕਾਰ ਕਿਉਂ ਨਹੀਂ ਹੁੰਦੀ, ਖਾਲਸਾ ਰਾਜ ਕਿਉਂ ਨਹੀਂ ਹੁੰਦੀ, ਕਿਉਂਕਿ ਅਸੀਂ ਆਪੋ ਦਾ ਝੰਡਾ ਚੁੱਕੀ ਫਿਰਦੇ ਹਾਂ। ਹੈ ਸਾਰੇ ਪੰਥਕ ਹੀ, ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਆਪਾਂ ਕਹਿੰਦੇ ਹਾਂ ਵੀ ਉਹ ਪੰਥਕ ਨਹੀਂ ਹੈ, ਪਰ ਸਾਰੇ ਗੁਰੂ ਦੇ ਨਾਲ ਜੁੜਨ ਵਾਲੇ ਨੇ, ਗੁਰੂ ਦੇ ਜਿਹੜੇ ਅਸੂਲਾਂ 'ਤੇ ਚੱਲਣ ਵਾਲੇ ਲੋਕ ਨੇ। ਪਰ ਕਮੀ ਕਿੱਥੇ ਹੈ? ਸਿਰਫ ਅਲੱਗ-ਅਲੱਗ ਨੇ। ਮਤਲਬ ਕੋਈ ਆਪੋ ਦੀ ਪਾਰਟੀ, ਕੋਈ ਕਿੱਧਰ ਹੈ, ਕੋਈ ਕਿੱਧਰ ਹੈ, ਮੰਨ ਲਓ ਉਹਨਾਂ ਦੀ ਵੋਟਾਂ ਬਣੀ ਗਈਆਂ, ਸਰਕਾਰ ਨੂੰ ਫਾਇਦਾ ਹੋ ਜਾਂਦਾ। ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਆਪਣੇ ਪੰਜਾਬ ਦੇ ਵਿੱਚ ਆਪਾਂ ਜੇਕਰ ਖਾਲਸਾ ਰਾਜ ਲਿਆਉਣਾ ਹੈ ਤਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਬਿਲਕੁਲ ਇਸ ਟਾਈਮ, ਹੈ ਨਾ। ਜੇਕਰ ਤੁਸੀਂ ਨਾ ਇਕੱਠੇ ਹੋਵੋਗੇ ਤਾਂ ਲੋਕ ਫਿਰ ਇਕੱਠੇ ਕਿਵੇਂ ਹੋਣਗੇ? ਲੋਕਾਂ ਨੇ ਤਾਂ ਕੋਈ ਕਿਹੜੇ ਕਿਹੜੇ ਵੀਰ ਨਾਲ ਜੁੜਿਆ ਹੁੰਦਾ, ਕੋਈ ਅਲੱਗ ਦੂਸਰੀ ਪਾਰਟੀ ਨਾਲ ਜੁੜਿਆ ਹੁੰਦਾ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਉਹਨੇ ਆਪਣੇ ਵੋਟ ਭੁਗਤਾਨ ਕਰਨਾ ਹੁੰਦਾ। ਇਸੇ ਕਰਕੇ ਵੋਟਾਂ ਆਪਣੀਆਂ ਵੰਡੀ ਜਾਂਦੀਆਂ ਨੇ, ਸਰਕਾਰਾਂ ਨੂੰ ਇਹਦੇ 'ਚ ਫਾਇਦਾ ਹੋ ਜਾਂਦਾ। ਠੀਕ ਹੈ ਜੀ, ਬਸ ਅੱਜ ਆਪਣਾ ਲਾਈਵ ਹੈਗਾ ਸੀ ਇੰਨੇ ਕੁ ਅੱਠ ਕੁ ਮਿੰਟਾਂ ਦਾ ਲਗਭਗ, ਅਤੇ ਹੁਣ ਸਮਾਪਤੀ ਕਰਨ ਲੱਗੇ ਹਾਂ। ਹੁਣ ਲਾਈਵ ਨੂੰ ਲਾਈਵ ਕੱਲ੍ਹ ਕਰਾਂਗੇ, ਫਿਰ ਕਿਸੇ ਹੋਰ ਮੁੱਦੇ 'ਤੇ ਗੱਲਬਾਤ ਕਰਾਂਗੇ।